ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਮੇਰੀ ਸਾਰਿਆਂ ਨੂੰ। ਤੇ ਇਹਨਾਂ ਨੂੰ ਪੈਰਾਲਾਈਸਿਸ ਹੋਇਆ ਜੀ, ਅਧਰੰਗ ਹੋਇਆ ਹੋਇਆ।
ਅੱਛਾ।
ਇਹਨਾਂ ਦੀ ਦਵਾਈ ਆਲਰੇਡੀ ਪਹਿਲਾਂ ਚੱਲਦੀ ਸੀ, ਅੱਜ ਇਹਨਾਂ ਦਾ ਚੈੱਕ ਕੀਤਾ, ਇਹਨਾਂ ਦਾ ਬੀਪੀ ਬਹੁਤ ਜ਼ਿਆਦਾ ਵਾ। ਇਹਨਾਂ ਦੀ ਇੱਕ ਬੀਪੀ ਦੀ ਗੋਲੀ ਸ਼ੁਰੂ ਕੀਤੀ ਹੈ, ਇੱਕ ਖੂਨ ਪਤਲੇ ਦੀ ਗੋਲੀ ਸ਼ੁਰੂ ਕੀਤੀ ਹੈ।
ਠੀਕ ਆ।
ਤੇ ਬਾਕੀ ਇਹਨਾਂ ਦਾ ਜਿਹੜਾ ਇਲਾਜ ਆ ਥੋੜਾ ਲੰਬਾ ਚੱਲੇਗਾ ਤੇ ਕੁਝ ਟੈਸਟ ਨੇ ਜਿਹੜੇ ਤੁਹਾਨੂੰ ਹਸਪੀਟਲ ਆਉਣਾ ਪਏਗਾ, ਆਪਣਾ ਐਸਪੀਐਸ ਹਸਪੀਟਲ ਆਉਣਾ ਪਏਗਾ। ਉਹ ਟੈਸਟ ਆਪਾਂ ਇੱਕ ਵਾਰ ਰਿਪੀਟ ਕਰਾਵਾਂਗੇ ਕਿ ਪਹਿਲੇ ਨਾਲੋਂ ਦਵਾਈ ਦਾ ਕਿੰਨਾ ਕੁ ਫਰਕ ਹੈਗਾ। ਫਿਰ ਆਪਾਂ ਕੋਈ ਦਵਾਈ ਚੇਂਜ ਕਰਨੀ ਹੋਊਗੀ, ਚੇਂਜ ਕਰ ਦਾਂਗੇ, ਜੇ ਕੋਈ ਘਟਾਉਣੀ ਹੋਏਗੀ ਆਪਾਂ ਘਟਾ ਦੇਵਾਂਗੇ।
ਠੀਕ ਹੈ।
ਹੌਲੀ ਹੌਲੀ ਬਾਹਾਂ ਦੇ ਵਿੱਚ ਮੇਰੇ ਦਰਦ ਹੁੰਦਾ ਤੇ ਫਿਰ ਮੈਂ ਦਿਖਾ ਕੇ ਆਇਆ ਸੀ ਗੁਲਜ਼ਾਰ।
ਮੇਰਾ ਨਾਮ ਡਾਕਟਰ ਹਰਮਨਦੀਪ ਸਿੰਘ ਹੈ। ਮੈਂ ਹੱਡੀਆਂ ਅ, ਵਾਲਾ ਡਾਕਟਰ ਹਾਂ। ਮੈਂ ਜੋੜਾਂ ਨੂੰ ਦੇਖਦਾ ਹਾਂ ਤੇ ਹੱਡੀਆਂ ਦੀ ਸਰਜਰੀ ਕਰਦਾ ਹਾਂ। ਤਾਂ ਮੇਰੇ ਕੋਲ ਤਾਂ ਅ, ਜਿਸ ਤਰੀਕੇ ਦੇ ਪੇਸ਼ੈਂਟਸ ਅੱਜ ਆਏ ਨੇ, ਉਹਨਾਂ ਦੀ ਕਾਫੀ ਜ਼ਿਆਦਾ ਦਿੱਕਤਾਂ ਸੀਗੀਆਂ ਗੋਡਿਆਂ ਦੇ ਪ੍ਰਤੀ ਤੇ ਅ, ਪਿੱਠ ਦੇ ਦਰਦਾਂ ਦੇ ਪ੍ਰਤੀ। ਮੈਕਸਿਮਮ ਜੇ ਮੈਂ ਅ, ਅੰਦਾਜ਼ਾ ਲਗਾਵਾਂ ਤਾਂ ਨੱਬੇ ਪਚਾਨਵੇਂ ਪਰਸੈਂਟ ਜਿਹੜੇ ਪੇਸ਼ੈਂਟ ਸੀ ਮੇਰੇ ਬੈਕ ਏਕ ਦੇ ਤੇ ਗੋਡਿਆਂ ਦੇ ਦਰਦ ਦੇ ਸੀ।
ਜਿਵੇਂ ਹੁਣ ਆਪਣੇ ਕੋਲ ਸਰਵਾਈਕਲ ਵਾਲਾ ਕੋਈ ਮਰੀਜ਼ ਹੈ ਜਾਂ ਤੁਹਾਡੇ ਕੋਲ ਉਹ ਚੀਜ਼ ਉਹਨੂੰ ਨਸ ਦੀ ਪ੍ਰੋਬਲਮ ਆ ਜਾਂ ਉਹਦੀ ਹੱਥ ਪੈਰ ਸੁੰਨਦੇ ਨੇ, ਉਹ ਕੀ ਪ੍ਰੋਬਲਮ ਸੀਗੀ ਉਹਨੂੰ?
ਕਦੀ ਕਦੀ ਜਿੱਦਾਂ ਆਪਣਾ ਅੰਦਰ ਢਾਂਚਾ ਹੈ ਨਾ ਹੱਡੀਆਂ ਦਾ, ਆਪਣੀਆਂ ਨਸਾਂ ਜਿਹੜੀਆਂ ਦਿਮਾਗ ਤੋਂ ਚੱਲ ਕੇ ਨਿਕਲਦੀਆਂ ਨੇ, ਉਹ ਹੱਡੀਆਂ ਦੇ ਵਿੱਚ ਨਿੱਕੇ ਨਿੱਕੇ ਛੇਕ ਹੁੰਦੇ ਜਿਨ੍ਹਾਂ ਦੇ ਵਿੱਚੋਂ ਦੀ ਆਪਣਾ ਰਸਤਾ ਬਣਾ ਕੇ ਬਾਹਰ ਆਉਂਦੀਆਂ।
ਬਿਲਕੁਲ।
ਉਹ ਕਿਤੇ ਕਿਤੇ ਇਹੋ ਜਿਹੇ ਏਰੀਆਜ਼ ਦੇ ਵਿੱਚ, ਜਿਵੇਂ ਕਿ ਜਿੱਥੇ ਮੂਵਮੈਂਟ ਜ਼ਿਆਦਾ ਹੈ, ਗਰਦਨ ਹੋ ਗਈ ਜਾਂ ਢੂਈ ਵਾਲਾ ਏਰੀਆ ਹੋ ਗਿਆ, ਉੱਥੇ ਜਾ ਕੇ ਫਿਰ ਉਹ ਜਿਹੜੀ ਹੈ ਕਦੀ ਕਦੀ ਨਸਾਂ ਦਬਦੀਆਂ ਨੇ ਜਾਂ ਡਿਸਕ ਹਿਲ ਜਾਂਦੀ ਹੈ, ਉਹ ਨਸ ਨੂੰ ਦਬਾ ਲੈਂਦੀ ਹੈ। ਜਿੱਦਾਂ ਕੋਈ ਕਿਸੇ ਨੇ ਵਜ਼ਨ ਚੱਕ ਲਿਆ, ਉਸ ਤੋਂ ਬਾਅਦ ਉਹਦੇ ਨਾਲ ਫਿਰ ਅੱਗੇ ਨਸਾਂ ਦੀ ਦਿੱਕਤ ਆਉਂਦੀ ਹੈ।
ਡਾਕਟਰ ਸਾਹਿਬ, ਪਹਿਲਾਂ ਤਾਂ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਇੱਥੇ ਨਾ ਕੈਂਪ ਲਾਇਆ ਤੇ ਤੁਸੀਂ ਬਹੁਤ ਲੋੜਵੰਦ ਮਰੀਜ਼ ਦੇਖ ਰਹੇ ਹੋ। ਅੱਜ ਦੇ ਕੈਂਪ 'ਚ ਕਿੰਨੇ ਕੁ ਮਰੀਜ਼ ਤੁਸੀਂ ਚੈੱਕਅਪ ਕੀਤੇ ਨੇ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਗੁਰਵਿੰਦਰ ਸਿੰਘ ਵਿਰਕ, ਐਮਡੀ ਮੈਡੀਸਨ ਹਾਂ ਜੀ, ਸੀਨੀਅਰ ਕੰਸਲਟੈਂਟ ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਵਿੱਚ ਸੇਵਾ ਨਿਭਾ ਰਿਹਾ। ਤੇ ਅੱਜ ਅਸੀਂ ਘੁਡਾਣੀ ਕੈਂਪ ਲਾਇਆ ਸੀਗਾ। ਇੱਥੇ ਮੇਰੀ ਰੈਗੂਲਰ ਓਪੀਡੀ ਵੀ ਹੁੰਦੀ ਹੈ ਦੂਜੇ ਤੇ ਚੌਥੇ ਵੀਰਵਾਰ। ਮੈਂ ਇੱਥੇ ਹਰ ਦੂਜੇ ਤੇ ਚੌਥੇ ਵੀਰਵਾਰ ਆਉਂਦਾ, ਪਰ ਅੱਜ ਸ- ਇਹ ਸਾਡੇ ਹਸਪੀਟਲ ਦਾ ਬਹੁਤ ਵਧੀਆ ਉਪਰਾਲਾ ਸੀ।
ਠੀਕ ਹੈ।
ਇੱਥੇ ਅਸੀਂ ਮੇਨ ਡਾਕਟਰ ਹਾਰਟ ਦੇ ਤੇ ਨਾਲ ਔਰਥੋ ਦੇ, ਹੱਡੀਆਂ ਦੇ ਨਾਲ ਗਾਇਨੀ ਦੇ ਤੇ ਨਾਲ ਮੈਂ ਮੈਡੀਸਨ ਦਾ, ਅਸੀਂ ਚਾਰਾਂ ਨੇ ਇੱਥੇ ਆ ਕੇ ਉਹ ਕੈਂਪ ਲਾਇਆ। ਤੇ ਅੱਜ ਅਸੀਂ ਮੇਰੇ ਹਿਸਾਬ ਦੇ ਵਿੱਚ ਡੇਢ ਸੌ ਤੋਂ ਅਰਾਊਂਡ ਤਾਂ ਪੇਸ਼ੈਂਟ ਵੇਖ ਚੁੱਕੇ ਆ, ਜਿਹਦੇ ਵਿੱਚ ਅਸੀਂ ਓਪੀਡੀ ਆਪਣੀ ਫ੍ਰੀ, ਨਾਲ ਈਸੀਜੀ, ਨਾਲ ਸ਼ੂਗਰ ਵਗੈਰਾ ਤੇ ਨਾਲ ਦਵਾਈਆਂ ਵੰਡੀਆਂ ਇੱਥੇ ਜੀ। ਜਿਹੜਾ ਇੰਸਟੀਚਿਊਟ ਆ ਜਿਹੜਾ ਇਹ ਇਹ ਪਿੰਡ ਦਾ ਬਹੁਤ ਵੱਡਾ ਉਪਰਾਲਾ, ਜਿਨ੍ਹਾਂ ਨੇ ਇੱਥੇ ਐਡਾ ਵਧੀਆ ਸੈਟਅਪ ਬਣਾ ਰੱਖਿਆ ਔਰ ਇਹ ਕੁਛ ਟੈਸਟ ਵੀ ਆਪਣੇ ਵੱਲੋਂ ਇੱਥੇ ਫ੍ਰੀ ਕਰਾਉਂਦੇ ਨੇ ਪੇਸ਼ੈਂਟਸ ਦੇ, ਤਾਂ ਬੜਾ ਵਧੀਆ ਉਪਰਾਲਾ ਇਹਨਾਂ ਦਾ ਇੱਥੇ ਘੁਡਾਣੀ ਵਾਲਿਆਂ ਦਾ।
ਇੱਥੇ ਜੀ ਅੱਜ ਮੈਗਾ ਕੈਂਪ ਸੀਗਾ ਐਸਪੀਐਸ ਹਸਪੀਟਲ ਵੱਲੋਂ, ਪੰਜ ਛੇ ਡਾਕਟਰਸ ਦੀ ਟੀਮ ਆਈ ਸੀਗੀ। ਮੈਂ ਹਾਰਟ ਦਾ ਸਪੈਸ਼ਲਿਸਟ ਹੈਗਾ, ਡਾਕਟਰ ਰਵਨਿੰਦਰ ਸਿੰਘ ਕੂਕਾ ਮੇਰਾ ਨਾਮ ਹੈ। ਤੇ ਬੇਸਿਕਲੀ ਤਾਂ ਇਹ ਕੈਂਪਸ ਦਾ ਮਕਸਦ ਹੁੰਦਾ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਪੈਦਾ ਕਰਨੀ, ਜਾਗਰੂਕਤਾ ਪੈਦਾ ਕਰਨੀ, ਕਿਉਂਕਿ ਹਾਰਟ ਸੰਬੰਧੀ ਪ੍ਰੋਬਲਮਸ ਬਾਰੇ ਅਸੀਂ ਡਰਦੇ ਤਾਂ ਬਹੁਤ ਹਾਂ, ਪਰ ਇਹ ਸਾਨੂੰ ਘੱਟ ਹੀ ਲੋਕਾਂ ਨੂੰ ਪਤਾ ਹੈ ਕਿ ਇਹਨਾਂ ਤੋਂ ਬਚਾਅ ਬੜਾ ਸੌਖਾ ਹੈਗਾ। ਜੇ ਅਸੀਂ ਟਾਈਮਲੀ ਪ੍ਰੀਕਾਸ਼ਨਸ ਲਈਏ, ਇੱਕ ਚੰਗਾ ਲਾਈਫ ਸਟਾਈਲ ਆਪਣਾ ਮੇਨਟੇਨ ਕਰਕੇ ਰੱਖੀਏ, ਜਿਹਦੇ ਵਿੱਚ ਡੇਲੀ ਵਰਜਿਸ਼ ਕਰਨਾ, ਸੈਰ ਕਰਨਾ ਆ ਜਾਂਦਾ ਹੈਗਾ, ਇੱਕ ਨਾਰਮਲ ਬਾਡੀ weight ਆਪਣਾ ਮੇਨਟੇਨ ਕਰਕੇ ਰੱਖਣਾ ਆ ਜਾਂਦਾ ਹੈ, ਤੇ ਬਹੁਤ ਹੀ ਜ਼ਰੂਰੀ ਪੱਖ ਆ ਜਾਂਦਾ ਹੈਗਾ ਇੱਕ ਨਪੀ ਤੁਲੀ ਡਾਈਟ ਦਾ, ਕਿ ਲੋੜ ਨਾਲੋਂ ਵੱਧ ਨਾ ਖਾਧਾ ਜਾਵੇ ਤੇ ਇੱਕ ਆਪਣੇ ਬਾਡੀ weight ਨੂੰ ਮੇਨਟੇਨ ਕਰਕੇ ਰੱਖਿਆ ਜਾਵੇ, ਤਾਂ ਅਸੀਂ ਕਾਫੀ ਹੱਦ ਤੱਕ ਸੱਤਰ ਅੱਸੀ ਪਰਸੈਂਟ ਹਾਰਟ ਦੀਆਂ ਪ੍ਰੋਬਲਮਸ ਤੋਂ ਬਚ ਸਕਦੇ ਹਾਂ। ਦੂਸਰਾ ਇਹ ਬਹੁਤ ਇੰਪੋਰਟੈਂਟ ਪਾਰਟ ਆ ਜਾਂਦਾ ਹੈ ਕਿ ਅਕਸਰ ਜਦੋਂ ਪੰਜਾਬ ਦੇ ਵਿੱਚ ਕੋਈ ਹਾਰਟ ਅਟੈਕ ਹੁੰਦਾ ਹੈ ਤਾਂ ਕਈ ਕੀਮਤੀ ਘੰਟੇ ਅਸੀਂ ਘਰ ਹੀ ਆਪਣੇ ਖਰਾਬ ਕਰ ਲੈਂਦੇ ਹਾਂ। ਅਸੀਂ ਹਾਰਟ ਅਟੈਕ ਹੋਏ ਤੇ ਅਸੀਂ ਛੇਤੀ ਛੇਤੀ ਮੈਡੀਕਲ ਹੈਲਪ ਨਹੀਂ ਲੈਂਦੇ, ਜਿਹੜਾ ਕਿ ਬੜਾ ਨੁਕਸਾਨਦਾਇਕ ਹੋ ਜਾਂਦਾ। ਸੋ ਜੇ ਕਿਸੇ ਨੂੰ ਵੀ ਛਾਤੀ 'ਚ ਕਿਸੇ ਵੀ ਪ੍ਰਕਾਰ ਦਾ ਦਰਦ ਹੁੰਦਾ ਹੈ, ਨਾਲ ਤਰੇਲੀਆਂ ਆਉਂਦੀਆਂ ਨੇ, ਤਾਂ ਉਹਨੂੰ ਫਟਾਫਟ ਆਪਣੇ ਨੀਅਰੈਸਟ ਮੈਡੀਕਲ ਸੈਂਟਰ ਤੇ ਜਾ ਕੇ ਘੱਟੋ ਘੱਟ ਆਪਣਾ ਈ ਸੀ ਜੀ ਜ਼ਰੂਰ ਕਰਵਾਉਣਾ ਚਾਹੀਦਾ, ਤਾਂ ਕਿ ਅਸੀਂ ਇੱਕ ਲਾਈਫ ਥ੍ਰੈਟਨਿੰਗ ਡੇਂਜਰਸ ਬਿਮਾਰੀ ਤੋਂ ਟਾਈਮਲੀ ਇਲਾਜ ਕਰਾ ਕੇ ਬਚ ਸਕੀਏ। ਠੀਕ ਹੈ, ਇਹੀ ਮੇਰਾ ਸੰਦੇਸ਼ ਹੈਗਾ ਪਬਲਿਕ ਵਾਸਤੇ ਵੀ ਤੇ ਕੈਂਪ 'ਚ ਆਏ ਮਰੀਜ਼ਾਂ ਵਾਸਤੇ।
ਤੁਸੀਂ ਦਿਖਾਇਆ, ਡਾਕਟਰ ਕੀ ਕਹਿੰਦੇ?
ਉਹਨਾਂ ਨੇ ਦਵਾਈਆਂ ਦਿੱਤੀਆਂ ਨੇ ਜੀ।
ਅੱਛਾ।
ਹਾਂਜੀ।
ਮਤਲਬ ਉਹ ਦਵਾਈਆਂ ਤੁਹਾਨੂੰ ਦਿੱਤੀਆਂ?
ਹਾਂਜੀ ਸਰ।
ਦਵਾਈਆਂ ਉਰੇ ਹੀ ਦਿੱਤੀਆਂ ਨੇ ਸਾਰੀਆਂ?
ਹਾਂਜੀ ਸਰ, ਉਰੇ ਹੀ ਦਿੱਤੀਆਂ ਨੇ।
ਤੇ ਦਵਾਈਆਂ ਸਾਰੀਆਂ ਫ੍ਰੀ ਦਿੱਤੀਆਂ ਨੇ?
ਹਾਂਜੀ, ਫ੍ਰੀ ਦਿੱਤੀਆਂ ਨੇ ਸਰ।
ਕੋਈ ਪੈਸਾ ਤਾਂ ਨਹੀਂ ਲੈਤਾ?
ਨਹੀਂ ਸਰ।
ਅੱਛਾ, ਕਿੱਦਾਂ ਲੱਗਿਆ ਡਿਸਪੈਂਸਰੀ 'ਚ ਤੁਹਾਨੂੰ?
ਸਰ, ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਨੌਲੇਜ ਹੈ ਸਰ, ਸਭ ਡਾਕਟਰਸ ਦੀ, ਵਧੀਆ ਲੱਗਿਆ।
ਮੈਂ ਡਾਕਟਰ ਨਿਧੀ ਠਾਕੁਰ, ਗਾਇਨੀ ਦੀ ਡਾਕਟਰ, ਮਹਿਲਾ ਦੇ ਸਪੈਸ਼ਲਿਸਟ ਹੈਗੀ। ਇੱਥੇ ਅਸੀਂ ਅੱਜ ਕੈਂਪ ਲਾਇਆ ਹੈ ਐਸਪੀਐਸ ਹਸਪੀਟਲ ਵੱਲੋਂ। ਪੇਸ਼ੈਂਟਸ ਦਾ ਅਸੀਂ ਫ੍ਰੀ 'ਚ ਚੈੱਕਅਪ ਕਰ ਰਹੇ ਹਾਂ, ਮੁਫਤ E C G, blood pressure, sugar test ਹੋ ਰਿਹਾ ਹੈ ਤੇ ਦਵਾਈਆਂ ਵੀ ਜਿਨ੍ਹਾਂ ਨੂੰ ਜ਼- ਲੋੜ ਹੈਗੀ, ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਤੇ ਗਾਇਨੀ ਦੇ ਡਾਕਟਰ ਹੈਗੇ, ਹਾਰਟ ਦੇ ਡਾਕਟਰ ਤੇ ਹੱਡੀਆਂ ਦੇ ਡਾਕਟਰ ਹੈਗੇ। ਬਹੁਤ ਹੀ ਚੰਗਾ ਲੱਗ ਰਿਹਾ ਹੈ। ਸਭ ਨੂੰ ਧੰਨਵਾਦ ਜੀ, ਸਾਨੂੰ ਇਹ ਮੌਕਾ ਦਿੱਤਾ ਸੇਵਾ ਕਰਨ ਦਾ। ਤੇ ਪੇਸ਼ੈਂਟਸ ਨੂੰ ਅਸੀਂ ਦੇਖਦੇ ਰਹਿੰਦੇ ਹਾਂ, ਅਸੀਂ ਰੈਗੂਲਰਲੀ ਇੱਥੇ ਕੈਂਪ ਹੁੰਦਾ ਹੈ ਤੇ ਬਹੁਤ ਖੁਸ਼ੀ ਹੈ ਸਾਨੂੰ, ਅਸੀਂ ਵੀ ਇਸ ਦਾ ਅ, ਹਿੱਸਾ ਬਣ ਸਕੇ ਤੇ ਪੇਸ਼ੈਂਟ ਨੂੰ ਸਾਨੂੰ ਵੀ ਮੌਕਾ ਮਿਲਿਆ ਸੇਵਾ ਕਰਨ ਦਾ।
ਇੱਕ ਇੱਥੇ ਵੀ ਖਿੱਚ ਦਿਓ ਮਾੜੀ।
ਇਹ ਦੇਖਣ ਨੂੰ ਤਾਂ ਮੈਂ ਅੱਜ ਪਹਿਲੀ ਵਾਰੀ ਇਹਨੂੰ ਐਕਸਪਲੋਰ ਕੀਤਾ, ਮੈਂ ਦੇਖ ਰਿਹਾ ਇਹਨੂੰ। ਵਧੀਆ ਚੀਜ਼ ਇਹ ਹੈ ਕਿ ਬਹੁਤ ਲੋਕਾਂ ਨੂੰ ਇੱਥੇ ਟ੍ਰੀਟਮੈਂਟ ਮਿਲ ਸਕਦਾ। ਮੈਂ ਇੱਥੇ ਕਈ ਲੋਕੀ ਘਡਾਣੀ ਦੇ ਵੀ ਦੇਖੇ, ਬਾ- ਆਸ-ਪਾਸ ਪਿੰਡਾਂ ਦੇ ਵੀ ਕਾਫੀ ਨੇ। ਇਹਦਾ ਜੇ ਆਪਾਂ ਹੋਰ ਜ਼ਿਆਦਾ ਇਹਦੀ ਮਾਰਕੀਟਿੰਗ ਕਰੀਏ ਤਾਂ ਆਪਾਂ ਨੂੰ ਹੋਰ ਵੀ ਮਿਲ ਸਕਦੇ ਪੇਸ਼ੈਂਟ।
ਬਿਲਕੁਲ।
ਡਾਕਟਰ ਸਾਹਿਬ ਬਹੁਤ ਵਧੀਆ ਵਧੀਆ ਨੇ ਇੱਥੇ ਐਸਪੀਐਸ ਦੇ, ਡਾਕਟਰ ਗੁਰਵਿੰਦਰ ਨੇ, ਹੋਰ ਕਾਰਡੀਓ ਦੇ, ਆਰਥੋ ਦੇ ਸਾਰੇ ਆਏ ਹੋਏ ਨੇ। ਇਹ ਬਹੁਤ ਵਧੀਆ ਚੀਜ਼ ਹੈਗੀ ਹੈ, ਇਹ ਹੋਰ ਵੀ ਲੱਗਣਾ ਚਾਹੀਦਾ ਹੈ ਤੇ ਇਹਦੀ ਹੋਰ ਜ਼ਿਆਦਾ ਇਹਦੀ ਅਖਬਾਰਾਂ 'ਚ ਛਪੇ ਤੋਂ ਲੋਕਾਂ ਨੂੰ ਪਤਾ ਲੱਗੇ ਤੇ ਇੱਥੇ ਜ਼ਿਆਦਾ ਤੋਂ ਜ਼ਿਆਦਾ ਲੋਕ ਆਉਣ।
ਕਿਉਂਕਿ ਲੋੜਵੰਦ ਮਰੀਜ਼ਾਂ ਤੱਕ ਪਹੁੰਚਦਾ ਹੋ ਜਾਊਗਾ।
ਬਹੁਤ ਜ਼ਰੂਰੀ ਚੀਜ਼ ਹੈ ਜੀ ਇਹ, ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੈਗੀ ਹੈ। ਕੋਈ ਕਈ ਲੋਕਾਂ ਨੂੰ ਬਹੁਤ ਵਧੀਆ ਤਰੀਕੇ ਦੀ ਮੈਡੀਕਲ ਕੇਅਰ ਨਹੀਂ ਮਿਲ ਸਕਦੀ।
ਬਿਲਕੁਲ ਜੀ, ਬਿਲਕੁਲ।
ਐਸਪੀਐਸ ਬਹੁਤ ਵੱਡਾ ਹਸਪੀਟਲ ਹੈ ਤੇ ਵਧੀਆ ਚੀਜ਼ ਹੈ ਜੀ, ਇਹ ਹੋਣਾ ਚਾਹੀਦਾ। ਜੇ ਇੱਥੇ ਤੱਕ ਫੈਸਿਲਿਟੀ ਪਹੁੰਚ ਰਹੀ ਤਾਂ ਸਭ ਅਵੇਲ ਕਰਨ ਤਾਂ ਬਹੁਤ ਵਧੀਆ ਚੀਜ਼ ਹੈ ਜੀ।
ਸਭ ਤੋਂ ਵੱਡੀ ਜਿਹੜਾ ਉਪਰਾਲਾ ਹੈ ਨਾ, ਗੁਰੂ ਮਹਾਰਾਜ ਨੇ ਕਿਹਾ ਹੈ ਵੀ ਮਾਨਵ ਸੇਵਾ ਤੋਂ ਬਿਨਾਂ ਕੋਈ ਧਰਮ ਨਹੀਂ। ਉਹ ਚੀਜ਼ ਆਪਾਂ ਅੱਜ ਘੁਡਾਣੀ ਛੋਟੀ ਦੇ ਵਿੱਚ ਸ਼ੁਰੂ ਹੁੰਦੇ ਨੂੰ ਆਪਾਂ ਦੇਖਦੇ ਹਾਂ। ਇਹ ਤਾਂ ਸਾਰਾ ਉਪਰਾਲਾ, ਮੈਂ ਤਾਂ ਸਾਰੇ ਪਿੰਡ ਨੂੰ ਸੁਨੇਹਾ ਦਊਂਗਾ, ਲੇਕਿਨ ਮੇਨ ਉਪਰਾਲਾ ਜਿਹੜਾ ਭਿੰਦਰ ਸਿੰਘ ਐਂਡ ਪਰਿਵਾਰ, ਸਰਪੰਚ ਸਾਹਿਬ ਬੇਅੰਤ ਸਿੰਘ, ਸਾਰੇ ਵੀ ਜਿੰਨੇ ਵੀ ਹੈ, ਸਾਰੇ ਇਹ ਸ਼ਲਾਘਾ ਦੇ ਪਾਤਰ ਹਨ। ਔਰ ਮੈਂ ਇਹ ਆਸ ਕਰਦਾ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਸਾਰੀ ਕਮੇਟੀ ਵੱਲੋਂ, ਜੋ ਸਾਡੀ ਨਗਰ ਦੀ ਕਮੇਟੀ ਆ, ਸਮੂਹ ਨਗਰ ਨਿਵਾਸੀ ਘਡਾਣੀ ਖੁਰਦ ਅਤੇ ਸਾਡੇ ਹਸਪਤਾਲ ਦੀ ਕਮੇਟੀ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਖਾਸ ਕਰਕੇ ਐਸ ਪੀ ਐਸ ਹਸਪਤਾਲ ਲੁਧਿਆਣਾ ਸ਼ੇਰਪੁਰ ਚੌਂਕ, ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ। ਸਭ ਤੋਂ ਜ਼ਿਆਦਾ ਹੋਰ ਅਸੀਂ ਧੰਨਵਾਦੀ ਹਾਂ ਡਾਕਟਰ ਗੁਰਿੰਦਰ ਸਿੰਘ ਜੀ ਵਿਰਕ, ਗੁਰਪ੍ਰੀਤ ਸਿੰਘ ਜੀ, ਜਿਹੜੇ ਮਾਰਕੀਟਿੰਗ ਸਾਡੇ ਨਾਲ ਬਹੁਤ ਹੀ ਵਧੀਆ ਡੀਲ ਕਰ ਰਹੇ ਨੇ।
ਮੇਰੇ ਵੱਲੋਂ ਮੈਸੇਜ ਇਹੀ ਹੈ ਕਿ ਆਹ ਜਿਹੜਾ ਉਪਰਾਲਾ ਆਪਾਂ ਕੀਤਾ ਸਟਾਰਟ ਘਡਾਣੀ ਖੁਰਦ, ਇਹ ਮੇਰੇ ਹਿਸਾਬ ਨਾਲ ਬਹੁਤ ਪਿੰਡ ਜਿਹੜੇ ਨੇ ਇਹਦਾ ਲਾਭ ਲੈ ਸਕਦੇ ਨੇ। ਉਰੇ ਸਰ ਨੂੰ ਇੰਨੇ ਵਧੀਆ ਡਾਕਟਰ ਆ ਰਹੇ ਨੇ। ਤੁਸੀਂ ਮੈਂ ਕਹਿੰਦਾ ਹਰ ਪਿੰਡ ਜਿਹੜਾ ਵੀ ਜਿੱਥੋਂ ਤੱਕ ਤੁਸੀਂ ਆ ਸਕਦੇ ਹੋ, ਤੁਹਾਨੂੰ ਟਾਈਮ ਲੱਗਦਾ, ਮਕਸੂਦੜਾ ਜਿੰਨਾ ਮਰਜ਼ੀ ਦੂਰ, ਜਿੱਥੋਂ ਵੀ ਕਿਹੜਾ ਵੀ ਪਿੰਡ ਆ ਤੁਹਾਡਾ, ਤੁਸੀਂ ਪਲੀਜ਼ ਉਰੇ ਆਓ, ਚੈੱਕਅਪ ਕਰਾਓ, ਤੁਹਾਨੂੰ ਦਵਾਈ ਫ੍ਰੀ ਮਿਲੇਗੀ।
ਬਿਲਕੁਲ।
ਤੁਸੀਂ ਲਾਭ ਲਓ। ਇੰਨੇ ਜਿਹੜੇ ਡਾਕਟਰ ਉਰੇ ਅਪੋਲੋ ਤੋਂ ਜਾਂ ਕਿਤੇ ਹੋਰ ਵੀ ਆਪਾਂ ਮੰਗਵਾਵਾਂਗੇ ਡਾਕਟਰ, ਜਿਹਨਾਂ ਦਾ ਟਾਈਮ ਲੱਗਿਆ, ਜੇ ਉਹ ਆ ਸਕਣ, ਆਪਾਂ ਪੱਕਾ ਪੂਰਾ ਕੋਸ਼ਿਸ਼ ਕਰਾਂਗੇ ਕਿ ਉਹ ਵੀ ਆਉਣ। ਤੁਸੀਂ ਆ ਕੇ ਪਲੀਜ਼ ਇਹਦਾ ਲਾਭ ਲਓ ਤਾਂ ਕਿ ਇਹ, ਕਿਉਂਕਿ ਇਹ ਡਿਸਪੈਂਸਰੀ ਚੱਲੂਗੀ ਜੇ ਤੁਸੀਂ ਆਏਂਗੇ। ਮੈਂ ਇਸ ਬਾਰੇ ਕਹਿਣਾ ਚਾਹਾਂਗਾ ਕਿ ਜਦੋਂ ਪਹਿਲੀ ਵਾਰ ਅਸੀਂ ਉਰੇ ਆਏ ਸੀਗੇ, ਮੈਂ ਪਤਾ ਕੀਤਾ ਟੈਕਨੀਸ਼ੀਅਨ ਤੋਂ ਕਿ ਆਪਾਂ ਡੇਟਾ ਕਿਵੇਂ ਸਟੋਰ ਕਰਦੇ ਹਾਂ ਪੇਸ਼ੈਂਟ ਦਾ।
ਬਿਲਕੁਲ ਬਿਲਕੁਲ ਹੂੰ
ਉਹ ਇਸ ਟਾਈਮ ਤੇ ਆਪਾਂ ਇੱਕ ਇੱਕ ਪੀਡੀਐਫ, ਇੱਕ ਫਾਈਲ ਦੇ ਉੱਤੇ ਲਿਖਿਆ ਜਾਂਦਾ ਸੀ, ਨਾਮ ਕਿਹੜਾ, ਕਿੰਨਾ ਪਤਾ, ਕਿਹੜੇ ਪਿੰਡ ਤੋਂ।
ਬਿਲਕੁਲ।
ਉਸ ਤੋਂ ਬਾਅਦ ਉਹਦਾ ਜਿਹੜਾ ਵੀ ਰਿਜ਼ਲਟ ਆਉਂਦਾ ਸੀ ਉਹ ਲਿਖਿਆ ਜਾਂਦਾ ਸੀ। ਉਸ ਤੋਂ ਬਾਅਦ ਉਹ ਇੱਕ ਪ੍ਰਿੰਟ ਕੱਢਦੇ ਸੀ, ਉਹ ਪ੍ਰਿੰਟ ਕੱਢ ਕੇ ਲੈ ਜਾਂਦੇ ਸੀ ਬੰਦੇ।
ਬਿਲਕੁਲ। ਹਾਂ।
ਤੇ ਹੁਣ ਉਹ ਜਿਹੜਾ ਪ੍ਰਿੰਟ ਆ, ਉਹ ਡੇਟਾ ਕਿਤੇ ਸਟੋਰ ਨਹੀਂ ਹੁੰਦਾ ਸੀ।
ਠੀਕ ਆ।
ਉਹਦੇ ਨਾਲ ਕੀ ਆ, ਜੇ ਹੁਣ ਕੋਈ ਬੰਦਾ ਲੈ ਗਿਆ ਪ੍ਰਿੰਟ ਕਢਾ ਕੇ, ਉਹ ਪੇਪਰ ਖੋ ਗਿਆ, ਤੁਸੀਂ ਵਾਪਸ ਆ ਕੇ ਕਹਿ ਨਹੀਂ ਸਕਦੇ, ਤੁਹਾਨੂੰ ਟੈਸਟ ਦੁਬਾਰਾ ਕਰਾਉਣਾ ਪਊ।
ਬਿਲਕੁਲ। ਬਿਲਕੁਲ।
ਤੁਹਾਡੇ ਕੋਲ ਕਿਤੇ ਡੇਟਾ ਸਟੋਰ ਨਹੀਂ ਉਹ ਹਰ ਵਾਰੀ। ਇਹ ਬਹੁਤ ਬੜੀ ਮੈਨੂੰ ਲੱਗਿਆ ਕਿ ਇਹ ਬਹੁਤ ਬਹੁਤ ਗਲਤ ਚੀਜ਼ ਹੋ ਰਹੀ ਹੈ ਕਿ ਕੱਲ੍ਹ ਨੂੰ ਕਿਸੇ ਬੰਦੇ ਦਾ ਹਿਸਟਰੀ ਨਹੀਂ ਬਣ ਰਹੀ ਤੇ ਆਪਾਂ ਕਿਤੇ ਹੋਰ ਡਾਕਟਰ ਕੋਲ ਵੀ ਜਾਣਾ ਤਾਂ ਵੀ ਆਪਾਂ ਨੂੰ ਨਹੀਂ ਪਤਾ, ਆਪਾਂ ਨੂੰ ਫਿਰ ਤੋਂ ਕਰਾਉਣਾ ਪਊ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਅਸੀਂ ਇੱਕ ਵੈਬਸਾਈਟ ਬਣਾਈ ਆ। ਉਹ ਵੈਬਸਾਈਟ ਜੇ ਹੋਰ ਕਿਸੇ ਨੂੰ ਚਾਹੀਦੀ ਆਪਾਂ ਦੇ ਸਕਾਂਗੇ, ਪਰ ਉਹ ਵੈਬਸਾਈਟ ਇਸ ਟਾਈਮ ਤੇ ਘਡਾਣੀ ਖੁਰਦ ਦੀ ਚੱਲ ਰਹੀ ਹੈ। ਅੱਜ ਡੇਢ ਸੌ ਬੰਦੇ ਦਾ ਰੈਕੋਰਡ ਉਸ ਵੈਬਸਾਈਟ ਦੇ ਵਿੱਚ ਆ ਗਿਆ ਹੈ। ਹੁਣ ਕੀ ਹੁੰਦਾ, ਹੁਣ ਪੇਪਰ ਤੇ ਨਹੀਂ ਲਿਖਦੇ ਆਪਾਂ, ਸਾਰਾ ਇੱਕ ਵੈਬਸਾਈਟ ਆ ਫ੍ਰੀ ਆ ਜਿਹੜੀ ਆਪਾਂ ਕਰਦੇ ਆ, ਉਹ ਤੇ ਫ੍ਰੀ ਬਣਾਈ ਗਈ ਆ, ਫ੍ਰੀ, ਕੋਈ ਉਹਦਾ ਕਾਸਟ ਨਹੀਂ ਤੇ ਉਹਦੀ ਰਨਿੰਗ ਕਾਸਟ ਵੀ ਆਪਾਂ ਕਰਾਂਗੇ।
ਬਿਲਕੁਲ।
ਉਹ 'ਤੇ ਹੁਣ ਤੁਸੀਂ ਨਾਮ ਲਿਖ ਸਕਦੇ ਹੋ ਬੰਦੇ ਦਾ, ਕਿਹੜਾ ਪਿੰਡ ਆ, ਸਨ ਆਫ ਵਾਈਫ, ਪੂਰਾ ਐਡਰੈਸ ਆ ਜੂ, ਫੋਨ ਨੰਬਰ ਆ ਜੂ।
ਪੂਰਾ ਐਡਰੈਸ ਆ ਜੂਗਾ ਜਾਣੀ ਕਿ। ਹਾਂ।
ਉਸ ਤੋਂ ਬਾਅਦ ਸਾਰੇ ਟੈਸਟ ਬਣਾ ਦਿੱਤੇ ਗਏ ਨੇ, ਬਾਰਾਂ ਟੈਸਟ ਜਿਹੜੇ ਵੀ ਹੁੰਦੇ ਨੇ, ਵਿਡਾਲ, ਸੀ ਬੀ ਐਸ, ਸਾਰੇ ਟੈਸਟ ਉਹਦੇ ਤੇ ਆ ਜਾਂਦੇ ਨੇ। ਉੱਥੇ ਸਾਰਾ ਲਿਪਿਡ ਟੈਸਟ ਦਾ ਜਿਹੜਾ ਮੇਨ ਆ ਉਹ ਵੀ ਹੁੰਦਾ ਉੱਥੇ, ਬਲੱਡ ਟੈਸਟ, ਉਹ ਸਾਰਾ ਡੇਟਾ ਸੇਵ ਰਹਿੰਦਾ। ਕੱਲ੍ਹ ਨੂੰ ਤੁਸੀਂ ਫਿਰ ਤੋਂ ਆਏਂਗੇ, ਤੁਹਾਡਾ ਸਾਰਾ ਡੇਟਾ ਉੱਥੇ ਸਟੋਰ ਹੋਊਗਾ, ਤੁਸੀਂ ਕੰਪੇਅਰ ਕਰ ਪਾਏਂਗੇ ਕਿ ਪਹਿਲਾਂ ਕੀ ਸੀ, ਹੁਣ ਕੀ ਹੋਈ ਆ, ਡਾਕਟਰ ਦੇਖ ਸਕਣਗੇ। ਪ੍ਰਿੰਟ ਵੀ ਇੱਕ ਬਟਨ ਨਾਲ ਬਣ ਜਾਊਗਾ। ਇਸ ਨਾਲ ਤੁਹਾਨੂੰ ਕਦੇ ਡਰ ਨਹੀਂ ਹੈਗਾ ਕਿ ਜੇ ਤੁਹਾਡੀ ਪੀਡੀਐਫ ਮੰਨ ਲਓ ਤੁਸੀਂ ਘਰੇ ਲੈ ਕੇ ਪ੍ਰਿੰਟ ਕਰਾ ਕੇ ਤੁਹਾਡੀ ਉਹ ਖੋ ਗਈ, ਤੁਸੀਂ ਕੱਲ੍ਹ ਨੂੰ ਫਿਰ ਆ ਸਕਦੇ ਹੋ, ਸਾਨੂੰ ਕਹੋ ਵੀ ਆਹ ਲਓ, ਸਾਡੀ ਰਿਪੋਰਟ ਖੋ ਗਈ, ਮੈਨੂੰ ਇੱਕ ਹੋਰ ਦੇ ਦਿਓ। ਜਦੀ ਇੱਕ ਬਟਨ ਨਾਲ ਆਪਾਂ ਪ੍ਰਿੰਟ ਕਰ ਦੇਵਾਂਗੇ ਤੇ ਤੁਸੀਂ ਕਿਤੇ ਵੀ ਡਾਕਟਰ ਕਿਸੇ ਨੂੰ ਵੀ ਲੈ ਕੇ ਜਾ ਸਕਦੇ ਹੋ, ਉਹ ਚੀਜ਼ ਤੁਹਾਡੀ ਚੱਲੂਗੀ।
ਚਲੋ ਧੰਨਵਾਦ, thank you ਜੀ ਤੁਹਾਡਾ।
ਧੰਨਵਾਦ।
ਅਸੀਂ ਬਾਈ ਜੀ ਦੋ ਸਾਲ ਤੋਂ ਇੱਥੇ ਇਹ ਡਿਸਪੈਂਸਰੀ ਚਲਾ ਰਹੇ ਹਾਂ। ਅਸੀਂ ਦਸ ਤੋਂ ਚਾਰ ਵਜੇ ਤੱਕ ਤਾਂ ਵੈਸੇ ਸਾਡਾ ਪੱਕੇ ਹੀ ਡਾਕਟਰ ਆ। ਕੋਈ ਬੰਦਾ ਆਵੇ, ਦਵਾਈ, ਇੰਜੈਕਸ਼ਨ, ਚਾਹੇ ਈ ਸੀ ਜੀ ਆ, ਲੈਬੋਰਟਰੀ ਟੈਸਟ ਅਸੀਂ ਫ੍ਰੀ ਕਰਦੇ ਹਾਂ।
ਬਿਲਕੁਲ। ਹੂੰ।
ਅਸੀਂ ਕੋਸ਼ਿਸ਼ ਸਾਡੀ ਹੁੰਦੀ ਆ ਵੀ ਰੋਜ਼ ਤੀਹ ਪੈਂਤੀ ਪੇਸ਼ੈਂਟ ਅਸੀਂ ਚੈੱਕ ਕਰਦੇ ਹਾਂ ਅਤੇ ਉਹਨਾਂ ਨੂੰ ਮੈਡੀਸਨ ਦਿੰਦੇ ਹਾਂ। ਹੁਣ ਸਾਡੇ ਬੇਟੀ ਰਮਨੀਤ ਕੌਰ ਅਤੇ ਸਨੇਹਜੋਤ ਕੌਰ ਬੋਪਾ ਰਾਏ, ਗੁਰਕਰਨ ਸਿੰਘ ਬੋਪਾ ਰਾਏ ਅਤੇ ਕਮ ਕਨਵਲ ਗੁਰਨੂਰ ਸਿੰਘ ਬੋਪਾ ਰਾਏ, ਇਹ ਕੈਨੇਡਾ ਤੋਂ ਆਏ ਸੀ। ਇਹਨਾਂ ਨੂੰ ਮੈਂ ਡਿਸਪੈਂਸਰੀ ਬਾਰੇ ਦੱਸਿਆ। ਇਹ ਕਹਿੰਦੇ ਵੀ ਡੈਡ, ਇਹੋ ਜਿਹਾ ਕੰਮ ਆ ਤਾਂ ਸਾਨੂੰ ਅਸੀਂ ਕੀ ਕਰ ਸਕਦੇ ਹਾਂ, ਅਸੀਂ ਸੇਵਾ ਕੀ ਕਰ ਸਕਦੇ ਹਾਂ? ਮੈਂ ਦੱਸਿਆ ਵੀ ਲੋਕਾਂ ਦੇ ਕੈਂਪ ਲੱਗਦੇ ਨੇ, ਉੱਥੇ ਡਾਕਟਰ ਆਉਂਦੇ ਨੇ, ਉਹ ਦਵਾਈਆਂ ਲਿਖਦੇ ਨੇ, ਆਪਾਂ ਇੱਕ ਇਹੋ ਜਿਹਾ ਉਪਰਾਲਾ ਕਰੀਏ ਵੀ ਟੋਟਲੀ ਦਵਾਈ ਜਿਹੜੀ ਪੇਸ਼ੈਂਟਾਂ ਨੂੰ ਜੋ ਡਾਕਟਰ ਲਿਖਣਗੇ, ਉਹ ਵੱਧ ਤੋਂ ਵੱਧ ਦਿਨਾਂ ਦੀ ਅਸੀਂ ਦਵਾਈ ਦੇਈਏ। ਤੇ ਇਹਨਾਂ ਨੇ ਫਿਰ ਦਵਾਈ ਫੰਡਿੰਗ ਕਰਕੇ ਸਾਰੀ ਆਪਦੇ ਕੋਲੋਂ ਕਰਕੇ ਜੋ ਵੀ ਤੁਸੀਂ ਦੇਖਿਆ ਹੀ ਆ ਕਿਹੋ ਜਿਹਾ ਮਾਹੌਲ ਬਣਿਆ। ਮੇਰੇ ਖਿਆਲ ਇੱਕ ਸੌ ਪੈਂਤੀ ਤੋਂ ਲੈ ਕੇ ਮੇਰੇ ਖਿਆਲ ਡੇਢ ਸੌ ਤੱਕ ਸਾਡੀ ਸੰਭਾਵਨਾ ਪੇਸ਼ੈਂਟ ਅਸੀਂ ਟਰੀਟ ਦਵਾਈ ਦੇ ਦੇ ਦਿਆਂਗੇ।
ਬਿਲਕੁਲ, ਬਿਲਕੁਲ।
ਤੇ ਇਹੋ ਜਿਹੇ ਬੱਚਿਆਂ ਨੂੰ ਮਤਲਬ ਇਹ ਆ ਵੀ ਸਾਡੇ ਕਲਚਰ ਨਾਲ ਜੁੜੇ ਰਹਿਣਗੇ। ਸਾਡੀ ਜੇ ਬੱਚਿਆਂ 'ਚ ਇਹੋ ਜਿਹੀ ਭਾਵਨਾ ਸ਼ੁਰੂ ਹੋਈ ਆ ਤਾਂ ਹੋਰ ਲੋਕ ਦੇਖ ਕੇ ਇਹੋ ਜਿਹੇ ਮਤਲਬ ਜਿਹੜੇ ਲੋਕ ਭਲਾਈ ਦੇ ਕੰਮ ਕਰਨਗੇ। ਮੇਰੇ ਤਾਂ ਸਾਰੇ ਬੱਚਿਆਂ ਨੂੰ ਸਿਹਰਾ ਜਾਂਦਾ ਇਹਨਾਂ ਦੇ ਸਿਰ, ਜਿਹੜਾ ਇਹਨਾਂ ਨੇ ਉਪਰਾਲਾ ਕੀਤਾ। ਤੇ ਬਾਕੀ ਤੁਸੀਂ ਸਾਡੇ ਡਿਸਪੈਂਸਰੀ ਬਾਰੇ, ਸਾਡੇ ਸਿਸਟਮ ਬਾਰੇ, ਉਹ ਬੱਚਿਆਂ ਬਾਰੇ ਦੇਖ ਲਿਆ, ਕੋਈ ਪੇਸ਼ੈਂਟ ਨੂੰ ਪ੍ਰੋਬਲਮ ਨਹੀਂ ਆਈ।
ਜਿਹੜੇ ਲੋੜਵੰਦ ਮਰੀਜ਼ ਨੇ ਜਾਂ ਇਲਾਕੇ ਦੇ ਲੋਕ ਨੇ, ਉਹਨਾਂ ਲਈ ਸਹੂਲਤਾਂ ਪ੍ਰਦਾਨ ਕਰ ਰਹੇ ਹੋ ਤੁਸੀਂ ਇੱਥੇ ਇਸੇ ਡਿਸਪੈਂਸਰੀ ਚੋਂ। ਧੰਨਵਾਦ ਬਾਈ ਜੀ, ਤੁਹਾਡਾ ਚੈਨਲ ਵੱਲੋਂ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ, ਧੰਨਵਾਦ।